ਭੈ ਨਾਸਣ ਦੁਰਮਤ ਹਰਣ ਕਲ ਮੈ ਹਰਿ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ ਸਫਲ ਹੋਹਿ ਤਿਹ ਕਾਮ। ਨੌਵੇਂ ਗੁਰਦੇਵ ਤਿਨਾਂ ਦੀ ਰਸਨਾ ਤੋਂ ਇਹ ਵੀਹਵਾਂ ਸ਼ਲੋਕ ਉਚਾਰਨ ਕੀਤਾ ਹੋਇਆ ਹੈ। ਆਓ ਇਸ ਸ਼ਲੋਕ ਰਾਹੀਂ ਸਤਿਗੁਰ ਜੀ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰ ਜੀ ਫਰਮਾਉਂਦੇ ਨੇ, ਭੈ ਨਾਸਣ ਦੁਰਮਤ ਹਰਣ। ਭੈ ਦਾ ਅਰਥ ਹੈ ਡਰ। ਹੁਣ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ, ਇਹ ਦੋ ਅਰਥਾਂ ਵਿੱਚ ਆਉਂਦਾ ਹੈ, ਇੱਕ ਆਉਂਦਾ ਹੈ ਭਉ ਤੇ ਇੱਕ ਆਉਂਦਾ ਹੈ ਭੈ। ਭਉ ਇੱਕ ਵਚਨ ਹੈ ਤੇ ਭੈ ਬਹੁ ਵਚਨ ਹੈ। ਇੱਥੇ ਬਹੁ ਵਚਨ ਦੇ ਅਰਥਾਂ ਵਿੱਚ ਆਇਆ ਹੈ, ਭਾਵ ਜਿੰਨੇ ਵੀ ਮਨੁੱਖ ਨੂੰ ਡਰ ਲੱਗੇ ਹੋਏ ਨੇ, ਸਾਹਿਬ ਕਹਿੰਦੇ ਉਹ ਸਾਰੇ ਨਾਸ਼ ਹੋ ਜਾਣਗੇ। ਭੈ ਨਾਸਣ ਕਹਿੰਦੇ ਸਾਰੇ ਦੇ ਸਾਰੇ ਡਰ ਦੂਰ ਹੋ ਜਾਣਗੇ। ਫਿਰ ਅੱਗੇ ਸਤਿਗੁਰ ਕਹਿੰਦੇ ਦੁਰਮਤ ਹਰਣ। ਦੁਰਮਤ ਦਾ ਅਰਥ ਹੁੰਦਾ ਭੈੜੀ ਮੱਤ। ਕਹਿੰਦੇ ਭੈੜੀ ਮੱਤ ਹਰਨ ਹੋ ਜਾਵੇਗੀ, ਦੂਰ ਹੋ ਜਾਵੇਗੀ। ਇਹ ਕਿਵੇਂ ਹੋਵੇਗਾ? ਫਿਰ ਅੱਗੇ ਸਤਿਗੁਰ ਜੀ ਕਹਿੰਦੇ ਕਲ ਮੈਂ ਹਰ ਕੋ ਨਾਮ। ਕਲ ਦਾ ਅਰਥ ਹੈ ਕਲੇਸ਼ਾਂ ਭਰਾ ਸਮਾਂ। ਕਹਿੰਦੇ ਇਸ ਕਲੇਸ਼ਾਂ ਭਰੇ ਸਮੇਂ ਦੇ ਵਿੱਚ ਜਿਹੜਾ ਮਨੁੱਖ ਉਸ ਹਰੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਉਸ ਦੇ ਨਾਮ ਨੂੰ ਜਪ ਲੈਂਦਾ ਹੈ, ਉਹਦੇ ਅੰਦਰੋਂ ਸਾਰੇ ਡਰ ਦੂਰ ਹੋ ਜਾਂਦੇ ਨੇ। ਉਹਦੇ ਅੰਦਰੋਂ ਭੈੜੀ ਮੱਤ ਜਿਹੜੀ ਦੁਰਮਤ ਹੈ ਉਹ ਨਿਕਲ ਜਾਂਦੀ ਹੈ, ਦੂਰ ਹੋ ਜਾਂਦੀ ਹੈ। ਤੇ ਕਰਨਾ ਕੀ ਪਵੇਗਾ? ਉਸ ਪਰਮੇਸ਼ਰ ਦਾ ਨਾਮ ਜਪਣਾ ਪਵੇਗਾ। ਹੁਣ ਵੇਖੋ ਸਾਧ ਸੰਗਤ ਜੀ, ਉਹ ਜਿਹੜਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ, ਉਹ ਨਿਰਭਉ ਹੈ, ਉਹ ਡਰ ਰਹਿਤ ਹੈ, ਉਹਨੂੰ ਕਿਸੇ ਦਾ ਡਰ ਨਹੀਂ। ਹੁਣ ਵੇਖੋ ਉਸੇ ਹੀ ਮਾਲਕ ਦਾ ਅਸੀਂ ਜੇ ਧਿਆਨ ਧਰਾਂਗੇ ਨਾ, ਤੇ ਸਾਹਿਬ ਕਹਿੰਦੇ ਜੇ ਅਸੀਂ ਨਿਰਭਉ ਨੂੰ ਜਪਾਂਗੇ ਤੇ ਸਾਡੀ ਜ਼ਿੰਦਗੀ ਦੇ ਵਿੱਚੋਂ ਵੀ ਸਾਰੇ ਡਰ ਦੂਰ ਹੋ ਜਾਣਗੇ। ਨਿਰਭਉ ਜਪੈ ਸਗਲ ਭਉ ਮਿਟੈ। ਕਹਿੰਦੇ ਜਿਨ੍ਹਾਂ ਨੇ ਨਿਰਭਉ ਨੂੰ ਧਿਆਇਆ, ਨਿਰਭਉ ਨੂੰ ਜਪਿਆ, ਡਰ ਰਹਿਤ ਪਰਮਾਤਮਾ ਦਾ ਸਿਮਰਨ ਕੀਤਾ, ਉਹਨੂੰ ਧਿਆਇਆ, ਸਗਲ ਭਉ ਮਿਟੈ, ਕਹਿੰਦੇ ਉਸ ਮਨੁੱਖ ਦੇ ਵੀ ਸਾਰੇ ਜਿਹੜੇ ਡਰ ਨੇ ਉਹ ਦੂਰ ਹੋ ਜਾਂਦੇ ਨੇ। ਉਸ ਮਨੁੱਖ ਦੇ ਅੰਦਰੋਂ ਵੀ ਸਾਰੇ ਦੇ ਸਾਰੇ ਡਰ, ਵਹਿਮ, ਭੈੜੀ ਮੱਤ ਨਿਕਲ ਜਾਵੇਗੀ, ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ। ਫਿਰ ਅੱਗੇ ਸਤਿਗੁਰੂ ਜੀ ਕਹਿੰਦੇ, ਨਿਸ ਦਿਨ ਜੋ ਨਾਨਕ ਭਜੈ ਸਫਲ ਹੋਏ ਤਿਹ ਕਾਮ। ਕਹਿੰਦੇ ਉਹਨਾਂ ਦੇ ਕਾਰਜ ਵੀ ਸਫਲ ਹੋਣਗੇ। ਪਹਿਲਾਂ ਸਾਹਿਬ ਨੇ ਆਖਿਆ ਉਹਨਾਂ ਦੇ ਅੰਦਰੋਂ ਸਾਰੇ ਡਰ ਦੂਰ ਹੋ ਜਾਣਗੇ, ਫਿਰ ਕਹਿੰਦੇ ਭੈੜੀ ਮੱਤ ਦੂਰ ਹੋ ਜਾਵੇਗੀ ਤੇ ਉਹਨਾਂ ਦੇ ਸਫਲ ਕਾਰਜ ਜਿਹੜੇ ਨੇ ਸਫਲ ਹੋ ਜਾਣਗੇ, ਸੰਪੂਰਨ ਹੋ ਜਾਣਗੇ। ਕਿਵੇਂ? ਜੇ ਹਰੀ ਦਾ ਨਾਮ ਜਪਾਂਗੇ। ਨਿਸ ਦਿਨ ਜੋ ਨਾਨਕ ਭਜੈ, ਨਿਸ ਦਾ ਅਰਥ ਹੈ ਰਾਤ, ਭਾਵ ਦਿਨ ਰਾਤ, ਜਾਂ ਅਸੀਂ ਗੁਰਬਾਣੀ ਚੋਂ ਪੜ੍ਹਦੇ ਹਾਂ ਆਠ ਪਹਿਰ ਆਰਾਧੀਐ, ਭਾਵ ਹਰ ਵੇਲੇ ਹਰ ਵਕਤ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣ ਦੇ ਨਾਲ ਸਾਡੇ ਅੰਦਰੋਂ ਇਹ ਚੀਜ਼ਾਂ ਨਿਕਲ ਜਾਣਗੀਆਂ ਤੇ ਸਾਡੇ ਕਾਰਜ ਜਿਹੜੇ ਨੇ ਉਹ ਰਾਸ ਹੋ ਜਾਣਗੇ। ਹੁਣ ਵੇਖੋ ਸਾਧ ਸੰਗਤ ਜੀ, ਕਈ ਵਾਰ ਸਾਡੇ ਮਨ ਵਿੱਚ ਸਵਾਲ ਆਉਂਦਾ ਹੈ ਕਿ ਗੁਰੂ ਸਾਹਿਬ ਨੇ ਆਪਣੀ ਗੁਰਬਾਣੀ ਅੰਦਰ ਸਾਨੂੰ ਇਹ ਸਮਝਾਇਆ ਕਿ ਭਾਈ ਹਰ ਵਕਤ ਅੱਠੇ ਪਹਿਰ ਦਿਨ ਰਾਤ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ। ਤੇ ਹੁਣ ਵੇਖੋ, ਕਈ ਵਾਰ ਸਾਡੇ ਮਨ ਵਿੱਚ ਇਹ ਸਵਾਲ ਆਉਂਦਾ ਹੈ ਕਿ ਬੰਦਾ ਇੱਕ ਥਾਂ ਬੈਠ ਕੇ ਚੌਂਕੜਾ ਲਾ ਕੇ ਵਾਹਿਗੁਰੂ ਵਾਹਿਗੁਰੂ ਉਸ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਚੌਵੀ ਘੰਟੇ ਕਰ ਸਕਦਾ ਹੈ? ਕਿਉਂਕਿ ਇਸ ਤਰ੍ਹਾਂ ਕਦੀ ਵੀ ਨਹੀਂ ਹੋ ਸਕਦਾ। ਸਾਹਿਬ ਨੇ ਆਖਿਆ ਭਾਈ ਉਸ ਮਾਲਕ ਪਰਮੇਸ਼ਰ ਦਾ ਨਾਮ ਬਹਿ ਕੇ ਵੀ ਜਪ, ਜਦੋਂ ਤੇਰੇ ਕੋਲ ਸਮਾਂ ਹੈ ਉਦੋਂ ਬੈਠ ਕੇ ਵੀ ਉਹਦਾ ਨਾਮ ਜਪ, ਗੁਰਬਾਣੀ ਨੂੰ ਪੜ੍ਹ, ਤੇ ਪਰ ਹਰ ਵਕਤ ਹਰ ਵੇਲੇ ਅੱਠ ਪਹਿਰ ਕਿਵੇਂ ਉਸ ਮਾਲਕ ਨੂੰ ਧਿਆਉਣਾ ਹੈ, ਕਿਵੇਂ ਉਸ ਮਾਲਕ ਦੇ ਨਾਲ ਸਾਂਝ ਬਣਾਉਣੀ ਹੈ, ਉਹ ਸਾਹਿਬ ਕਹਿੰਦੇ ਹਰ ਵਕਤ ਉਸ ਪਰਮੇਸ਼ਰ ਨੂੰ ਯਾਦ ਕਰ। ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਕਹਿੰਦੇ ਉੱਠਦਿਆਂ ਬਹਿੰਦਿਆਂ ਸੁੱਤਿਆਂ ਜਾਗਦਿਆਂ ਰਸਤੇ ਵਿੱਚ ਚੱਲਦੇ ਹੋਇਆਂ ਮਾਰਗ ਤੇ ਚੱਲਦਿਆਂ ਹੋਇਆਂ ਹਰ ਹਰ ਧਿਆਈਏ, ਭਾਵ ਹਰੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਰੱਖੀਏ। ਆਪਣੀ ਕੋਈ ਵੀ ਕਿਰਤ ਕਾਰ ਕਰ ਰਹੇ ਹਾਂ, ਕੋਈ ਵੀ ਮਨੁੱਖ ਜੇ ਡਿਊਟੀ ਕਰ ਰਿਹਾ ਹੈ, ਜੇ ਕੋਈ ਕਿਸਾਨ ਹੈ ਕਿਸਾਨੀ ਕਰ ਰਿਹਾ ਹੈ, ਮਜ਼ਦੂਰ ਮਜ਼ਦੂਰੀ ਕਰ ਰਿਹਾ ਹੈ, ਕੋਈ ਵੀ ਬੰਦਾ ਕਿਸੇ ਵੀ ਫੀਲਡ ਵਿੱਚ ਹੈ ਨਾ, ਉਹ ਆਪਣੀ ਡਿਊਟੀ ਨੂੰ ਆਪਣੇ ਫਰਜ਼ ਨੂੰ ਇਮਾਨਦਾਰੀ ਨਾਲ ਨਿਭਾਵੇ ਤੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਰੱਖੇ। ਇਹਨੂੰ ਸਤਿਗੁਰੂ ਜੀ ਕਹਿੰਦੇ ਉਹ ਮਨੁੱਖ ਹਰ ਵੇਲੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਰੱਖ ਰਿਹਾ ਹੈ। ਤੇ ਜਦੋਂ ਸਾਡੇ ਕੋਲ ਟਾਈਮ ਹੋਵੇ, ਵਕਤ ਹੋਵੇ, ਹਰ ਰੋਜ਼ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਇਸ ਰਸਨਾ ਦੇ ਨਾਲ ਵੀ ਜਪਣਾ ਕਰੀਏ। ਤੇ ਇੱਕ ਵਾਰ ਸਾਨੂੰ ਗੁਰਬਾਣੀ ਦੇ ਵਿੱਚੋਂ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੇ ਵਿੱਚੋਂ ਬਾਬਾ ਨਾਮਦੇਵ ਸਾਹਿਬ ਜੀ ਤੇ ਬਾਬਾ ਤਰਲੋਚਨ ਜੀ ਉਹਨਾਂ ਦੀ ਵਾਰਤਾਲਾਪ ਜਿਹੜੀ ਉਹ ਮਿਲਦੀ ਹੈ। ਕਹਿੰਦੇ ਭਗਤ ਨਾਮਦੇਵ ਸਾਹਿਬ ਜੀ ਆਪਣੇ ਘਰ ਵਿੱਚ ਕੰਮ ਕਰ ਰਹੇ ਨੇ, ਕਿਰਤਕਾਰ ਕਰ ਰਹੇ ਨੇ ਤੇ ਉਹਨਾਂ ਦੇ ਘਰ ਵਿੱਚ ਤਰਲੋਚਨ ਜੀ ਆ ਜਾਂਦੇ ਨੇ। ਤੇ ਤਰਲੋਚਨ ਜੀ ਜਦੋਂ ਵੇਖਦੇ ਨੇ, ਉਹ ਕੀ ਵੇਖਦੇ ਨੇ ਕਿ ਉਹ ਆਪਣੀ ਕਿਰਤਕਾਰ ਕਰ ਰਹੇ ਨੇ, ਤੇ ਉਹਨਾਂ ਨੇ ਆਣ ਕੇ ਕਹਿੰਦੇ ਸਵਾਲ ਕੀਤਾ, ਕਹਿੰਦੇ ਨਾਮਾ ਮਾਇਆ ਮੋਹਿਆ ਕਹਿ ਤਰਲੋਚਨ ਮੀਤ, ਕਾਹੇ ਛੀਪਾ ਛਾਇ ਲਓ ਰਾਮ ਨ ਲਾਵੋ ਚੀਤ। ਕਹਿੰਦੇ ਹੇ ਨਾਮਦੇਵ, ਤੂੰ ਤੇ ਮਾਇਆ ਦੇ ਵਿੱਚ ਮੋਹਿਆ ਹੋਇਆ ਹੈ। ਨਾਮਾ ਮਾਇਆ ਮੋਹਿਆ ਕਹਿ ਤਰਲੋਚਨ ਮੀਤ, ਤਰਲੋਚਨ ਮਿੱਤਰ ਜੀ ਕਹਿ ਰਹੇ ਨੇ, ਕਾਹੇ ਛੀਪਾ ਛਾਇ ਲਓ ਰਾਮ ਨ ਲਾਵੋ ਚੀਤ। ਕਹਿੰਦੇ ਕਿਉਂ ਤੂੰ ਰਾਮ ਦੇ ਨਾਮ ਦੇ ਨਾਲ ਚਿੱਤ ਨਹੀਂ ਜੋੜਦਾ, ਭਾਵ ਉਹਦਾ ਨਾਮ ਕਿਉਂ ਨਹੀਂ ਜਪ ਰਿਹਾ? ਫਿਰ ਅੱਗੋਂ ਕਹਿੰਦੇ ਬਾਬਾ ਨਾਮਦੇਵ ਸਾਹਿਬ ਜੀ, ਭਗਤ ਨਾਮਦੇਵ ਸਾਹਿਬ ਜੀ ਉੱਤਰ ਦਿੰਦੇ ਨੇ, ਨਾਮਾ ਕਹਿ ਤਰਲੋਚਨਾ, ਨਾਮਦੇਵ ਜੀ ਕਹਿੰਦੇ ਹੇ ਤਰਲੋਚਨ ਮਿੱਤਰ ਸੁਣ, ਨਾਮਾ ਕਹਿ ਤਰਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਹਿੰਦੇ ਮੈਂ ਹੱਥਾਂ ਪੈਰਾਂ ਦੇ ਨਾਲ ਜ਼ਰੂਰ ਕੰਮ ਕਰ ਰਿਹਾ ਹਾਂ, ਪਰ ਮੇਰਾ ਚਿੱਤ ਉਸ ਨਿਰੰਜਨ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਸਾਧ ਸੰਗਤ ਜੀ, ਚਿੱਤ ਜਿਹੜਾ ਹੈ ਉਸ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਨਾ ਹੈ। ਇਹ ਸਾਹਿਬ ਨੇ ਸਾਨੂੰ ਕਿਤੇ ਨਹੀਂ ਕਿਹਾ ਕਿ ਭਾਈ ਆਪਣੀ ਕਿਰਤਕਾਰ ਛੱਡ ਕੇ, ਕੰਮਕਾਰ ਛੱਡ ਕੇ ਤੇ ਅਸੀਂ ਆਖੀਏ ਕਿ ਅਸੀਂ ਉਸ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨ ਲੱਗੇ ਹਾਂ। ਨਹੀਂ, ਸਾਹਿਬ ਨੇ ਕਿਹਾ ਕਿਰਤਕਾਰ ਕਰਦੇ ਹੋਏ ਆਂ। ਇਸੇ ਕਰਕੇ ਤੇ ਜਿਹੜੇ ਗ੍ਰਸਤ ਤੋਂ ਭਗੌੜੇ ਹੋਏ ਲੋਕ ਸਨ, ਸਤਿਗੁਰਾਂ ਨੇ ਉਹਨਾਂ ਨੂੰ ਆਖਿਆ ਭਾਈ ਗ੍ਰਸਤ ਵਿੱਚ ਰਹਿੰਦੇ ਹੋਇਆਂ ਤੁਸੀਂ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਪਾ ਸਕਦੇ ਹੋ। ਕਾਹੇ ਰੇ ਵਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਏ। ਸਾਹਿਬ ਕਹਿੰਦੇ ਕਿਉਂ ਜੰਗਲਾਂ ਦੇ ਵਿੱਚ, ਵਨਾਂ ਦੇ ਵਿੱਚ ਉਸ ਨੂੰ ਖੋਜਣ ਵਾਸਤੇ ਜਾਂਦੇ ਹੋ, ਉਹ ਤੁਹਾਡੇ ਅੰਦਰ ਵੀ ਵਸ ਰਿਹਾ ਹੈ। ਉਸ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਆਪਣੇ ਅੰਦਰ ਹੀ ਸਾਂਝ ਬਣਾਓ। ਬਾਹਰੀ ਤੌਰ ਤੇ ਕਿਰਤਕਾਰ ਕਰੋ, ਹੱਥਾਂ ਪੈਰਾਂ ਦੇ ਨਾਲ ਆਪਣੇ ਕਾਰ ਵਿਹਾਰ ਕਰੋ, ਪਰ ਆਪਣਾ ਚਿੱਤ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਾਲ ਜੋੜ ਕੇ ਰੱਖੋ। ਚਿੱਤ ਵਿੱਚ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਵਸਿਆ ਹੋਣਾ ਚਾਹੀਦਾ ਹੈ। ਹੁਣ ਵੇਖੋ ਸਾਧ ਸੰਗਤ ਜੀ, ਸਾਹਿਬ ਕਹਿੰਦੇ ਨਿਸ ਦਿਨ ਜੋ ਨਾਨਕ ਭਜੈ। ਹੁਣ ਨਿਸ ਦਿਨ ਦਾ ਮਤਲਬ ਹੈ ਦਿਨ ਰਾਤ ਉਸ ਪਰਮੇਸ਼ਰ ਨੂੰ ਚੇਤੇ ਵਿੱਚ ਰੱਖਣਾ। ਸਫਲ ਹੋਏ ਤੇ ਕਾਮ, ਫਿਰ ਕਹਿੰਦੇ ਸਾਡੀ ਜ਼ਿੰਦਗੀ ਦੇ ਜਿਹੜੇ ਕਾਰਜ ਨੇ ਉਹ ਸਫਲ ਹੋ ਜਾਣਗੇ। ਸਫਲ ਹੋਣਗੇ ਵੀ ਤਾਂ ਜੇ ਆਪਣਾ ਮਨ ਗੁਰੂ ਨੂੰ ਵੇਚਾਂਗੇ। ਕਹਿੰਦੇ ਜਿਸ ਸੇਵਕ ਨੇ ਆਪਣਾ ਮਨ ਆਪਣੇ ਗੁਰੂ ਨੂੰ ਵੇਚ ਦਿੱਤਾ, ਉਹਦੇ ਸਾਰੇ ਕਾਰਜ ਸਫਲ ਹੋ ਜਾਂਦੇ ਨੇ। ਧੰਨ ਗੁਰੂ ਪੰਚਮ ਪਾਤਸ਼ਾਹ ਜੀ ਸੁਖਮਨੀ ਸਾਹਿਬ ਜੀ ਦੀ ਬਾਣੀ ਅੰਦਰ ਫਰਮਾਨ ਕਰਦੇ ਨੇ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸਤਿਗੁਰੂ ਜੀ ਕਹਿੰਦੇ ਜਿਸ ਸੇਵਕ ਨੇ ਆਪਣਾ ਮਨ ਗੁਰੂ ਨੂੰ ਵੇਚ ਦਿੱਤਾ, ਗੁਰੂ ਦੇ ਹਵਾਲੇ ਕਰ ਦਿੱਤਾ, ਕਹਿੰਦੇ ਉਹਦੇ ਸਾਰੇ ਕਾਰਜ ਰਾਸ ਹੋ ਜਾਣਗੇ, ਉਹਦੇ ਸਾਰੇ ਹੀ ਕਾਰਜ ਸੰਪੂਰਨ ਹੋ ਜਾਣਗੇ, ਕਿਉਂਕਿ ਉਹਨੇ ਆਪਣਾ ਮਨ ਗੁਰੂ ਦੇ ਹਵਾਲੇ ਕਰ ਦਿੱਤਾ ਹੈ। ਸੋ ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਸਾਨੂੰ ਇਹ ਸਮਝਾ ਰਹੇ ਨੇ ਕਿ ਭਾਈ ਸਾਡੇ ਕਾਰਜ ਸਫਲ ਹੋਣਗੇ, ਸਾਡੇ ਅੰਦਰੋਂ ਭੈੜੀ ਮੱਤ ਦੁਰਮਤ ਨਿਕਲ ਜਾਵੇਗੀ, ਸਾਡੇ ਅੰਦਰੋਂ ਸਾਰੇ ਡਰ ਨਿਕਲ ਜਾਣਗੇ, ਪਰ ਸਾਨੂੰ ਹਰ ਵੇਲੇ ਹਰ ਵਕਤ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਭਜਨ ਕਰਨਾ ਚਾਹੀਦਾ ਹੈ, ਉਸ ਮਾਲਕ ਦੀ ਬੰਦਗੀ ਕਰਨੀ ਚਾਹੀਦੀ ਹੈ, ਉਸ ਮਾਲਕ ਨੂੰ ਹਰ ਵੇਲੇ ਆਪਣੀ ਸੁਰਤ ਦੇ ਵਿੱਚ ਚੇਤੇ ਰੱਖਣਾ ਚਾਹੀਦਾ ਹੈ। ਸੋ ਸਤਿਗੁਰੂ ਜੀ ਮਿਹਰ ਕਰਨ, ਦਇਆ ਕਰਨ। ਵਿਚਾਰਾਂ ਕਰਦਿਆਂ ਕੋਲੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਯੋਗ ਹੈ ਜੀ, ਬਖਸ਼ ਲੈਣਾ। ਗੱਜ ਕੇ ਫਤਿਹ ਕਰੋ ਪ੍ਰਵਾਨ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।